ਐਲਾਨ ਕਰਦਾ ਮੈਂ ਵੀ ਜੋ ਕੁਛ ਕਰਨਾ ਬਏ ਕੋਈ ਕੁਰਬਾਨੀ ਕਰੀ ਬਏ ਪਰ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ ਪੰਜਾਬ ਵਿੱਚ ਭਾਈਚਾਰੇ ਸਾਂਝ ਵਿੱਚ ਦਰੇੜ ਨਹੀਂ ਉਪਾਉਣ ਦੇਉਣ ਦੇਵਾਂਗੇ ਤੇ ਪੰਜਾਬ ਦੀ ਤਰੱਕੀ ਸਾਡਾ ਇੱਕੋ ਹੀ ਮਕਸਦ ਹੈ ਪੰਜਾਬ ਨੂੰ ਵਾਪਸ ਨੰਬਰ 1 ਬਣਾਉਣਾ ਉਹ ਵਾਪਸ ਪੰਜਾਬ ਆਪਣਾ ਜਾਨ ਹੈ ਸਾਰਾ ਕੁਝ ਆਪਣਾ ਜਾਨ ਹੈ ਦੂਜੀਆਂ ਪਾਰਟੀਆਂ ਦਾ ਇਹ ਕੋਈ ਇੰਨਾ ਲਗਾ ਨਹੀਂ ਜੋ ਲਗਾ ਪੰਜਾਬ ਦਾ ਜੋ ਪੰਜਾਬ ਵਾਸਤੇ ਆਪਾਂ ਸੋਚ ਸਕਦੇ ਆ ਉਹ ਦੂਜੀਆਂ ਪਾਰਟੀਆਂ ਨਹੀਂ ਸੋਚ ਸਕਦੀਆਂ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਆ ਮੈਂ ਇੱਕ ਸਮਝਦਾ ਬਹੁਤ ਵੱਡੀ ਜਿਹੜੀ ਬਾਦਲ ਵੱਡੇ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ ਆਪਣੀ ਸਮੂਚੇ ਦੇਸ਼ ਦੀ ਲੀਡਰਸ਼ਿਪ ਨੂੰ ਉਹ ਸੋਚ ਤੇ ਆਉਣਾ ਪੈਣਾ ਸਾਰਿਆਂ ਨੂੰ ਆਪਾਂ ਨੂੰ ਰੱਬ ਨੇ ਬਣਾਇਆ ਪਰ ਅੱਜ ਕੱਲ ਸਿਆਸਤ ਵੋਟਾਂ ਦੀ ਸਿਆਸਤ ਹੋ ਗਈ ਉਹ ਦੇਸ਼ ਤਰੱਕੀ ਕਰਦਾ ਜਿੱਥੇ ਲੀਡਰ ਵੋਟਾਂ ਦੀ ਨਹੀਂ ਸੇਵਾ ਦੀ ਸਿਆਸਤ ਚਾਜਣ ਸਾਬਕਾ ਪ੍ਰਕਾਸ਼ ਸਿੰਘ ਜੀ ਬਾਦਲ ਬਾਰੇ ਜ਼ਿਕਰ ਕੀਤਾ ਗਿਆ ਕਿ ਉਹ ਲੋਕਾਂ ਦੇ ਚੀਫ ਮਨਿਸਟਰ ਸੀ ਫਰਕ ਹੈ ਲੋਕਾਂ ਦੇ ਚੀਫ ਮਨਿਸਟਰ ਦਾ ਤੇ ਇੱਕ ਆਮ ਚੀਫ ਮਨਿਸਟਰ ਦਾ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਹਰ ਵਰਗ ਸੋਚਦਾ ਸੀ ਉਹ ਮੁੱਖ ਮੰਤਰੀ ਸਾਡਾ ਹੈ ਹਿੰਦੂ ਕਹਿੰਦੇ ਸੀ ਭਰਾ ਬਾਦਲ ਸਾਹਿਬ ਸਾਡੇ ਐ ਮੁਸਲਮਾਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ 크ਰਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਐ ਤੇ ਸਿੱਖ ਭਰਾਵਾਂ ਨੇ ਤਾਂ ਕਹਿ ਨਹੀਂ ਸੀ ਗਰੀਬ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਵਪਾਰੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਉਹ ਥੋੜੇ ਜਿਹ ਰਹਿੰਦੇ ਸੀ ਤੁਸੀਂ ਦੇਖਿਆ ਉਹਨਾਂ ਨੇ ਜਿਹੜਾ ਆਪਣੀ ਪਾਰਟੀ ਦਾ ਸਲੋਗਨ ਕੀ ਸੀ ਉਹਨਾਂ ਨੇ ਕਿਹਾ ਰਾਜ ਨਹੀਂ ਸੇਵਾ ਫਰਕ ਦੇਖ ਲੋ ਆਜ਼ਾਦੀ ਦੇ ਬਾਅਦ ਕਿੰਨੇ ਮੁੱਖ ਮੰਤਰੀ ਬਣਿਆ ਪੰਜਾਬ ਦੇ ਪਰ ਸਾਰੇ ਮੁੱਖ ਮੰਤਰੀਆਂ ਚ ਜਨਤਾ ਦਾ ਮੁੱਖ ਮੰਤਰੀ ਕੱਲਾ 21 ਸੀ ਸਾਬਰਕਾਸ਼ ਸਿੰਘ ਬਾਦੂ ਅੱਜ ਦੇਖ ਲੋ ਭਗਵੰਤ ਮਾਨ ਉਹ ਆਪਣੇ ਪਰਿਵਾਰ ਦਾ ਮੁੱਖ ਮੰਤਰੀ ਹੈ ਕੈਪਟਨ ਅਮਰਿੰਦਰ ਸਿੰਘ ਉਹ ਆਪਣਾ ਹੀ ਮੁੱਖ ਮੰਤਰੀ ਸੀ ਲੋਕਾਂ ਦਾ ਮੁੱਖ ਮੰਤਰੀ ਨਹੀਂ ਸੀ ਜਿੰਨੇ ਵੀ ਆਏ ਆਈ ਕਾਰਨ ਕਿਸੇ ਪਾਰਟੀ ਦੇ ਲੀਡਰ ਕੋਲ ਚਲੇ ਜਾਓ ਅੱਜ ਕਿਸੇ ਵੀ ਪੰਜਾਬ ਦੇ ਭਾਵੇਂ ਕਾਂਗਰਸ ਦਾ ਲੀਡਰ ਲੈ ਲਓ ਕਾਮਨਿਸਟ ਦਾ ਲੀਡਰ ਲੈ ਲਓ ਭਾਜਪਾ ਦਾ ਲੀਡਰ ਲੈ ਗੋ ਵੱਡੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਸਾਰਾ ਹੀ ਕਹਿਣਗੇ ਉਹ ਜਾਂ ਇਨਸਾਨ ਕੋਈ ਨਹੀਂ ਨੇਤਾ ਸਿਆਸੀ ਲੀਡਰ ਇੱਕ ਦੂਜੇ ਦੇ ਖਿਲਾਫ ਕੱਲਾ ਕਹਿੰਦੇ ਆ ਪ੍ਰਸਤਾਪ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਜੇ ਕਿਸੇ ਨੂੰ ਵੀ ਪੁੱਛੋ ਕੱਲਾ ਸਤਕਾਰ ਹੀ ਨਿਕਲਦਾ ਹੈ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਜਾਣ ਦਾ ਜਦੋਂ ਮੈਂ ਡਿਪਟੀ ਸੀਐਮਸੀ ਉਦੋਂ ਸਰ ਬਨਮੋਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਸਰ ਬਨਮੋਨ ਸਿੰਘ ਜੀ ਪ੍ਰਧਾਨ ਮੰਤਰੀ ਉਹਨਾਂ ਨੂੰ ਆਪਣੇ ਘਰ ਦੇ ਬਾਹਰ ਲੈਣ ਆਉਂਦੇ ਸੀ ਤੇ ਛੱਡਣ ਜਾਂਦੇ ਸੀ ਭਾਵੇਂ ਪ੍ਰੋਟੋਕਾਲ ਵਿੱਚ ਪ੍ਰਧਾਨ ਮੰਤਰੀ ਸਭ ਵੱਡੇ ਹੁੰਦੇ ਆ ਮੋਦੀ ਸਾਹਿਬ ਵੀ ਉਵੇਂ ਹੀ ਸਤਿਕਾਰ ਕਰਦੇ ਸੀ ਜਿੰਨੇ ਵੀ ਮੰਤਰੀ ਕਿਸੇ ਕੋਲੇ ਚਲੇ ਜਾਂਦੇ ਹਿੰਦੁਸਤਾਨ ਵਿੱਚ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸੀ ਆ ਇੱਕ ਸਭ ਤੋਂ ਵੱਡੀ ਕਮਾਈ ਹੈ ਪੈਸੇ ਆ ਜਾਇਦਾਦ ਨਹੀਂ ਅਸਲੀ ਜਾਇਦਾਦ ਜਨਤਾ ਦਾ ਪਿਆਰ ਹੈ ਜਿਹੜਾ ਲੀਡਰ ਜਨਤਾ ਦਾ ਪਿਆਰ ਜਿੱਤ ਲਿਆ ਸਭ ਤੋਂ ਵੱਡੀ ਜਾਇਦਾਦ ਉਹਨੇ ਉਹ ਕਮਾ ਲਈ ਮੈਂ ਜਦੋਂ ਵੀ ਬਾਦਲ ਹੋਣਾ ਤੇ ਅੱਜ ਕੱਲ ਕਿਉਂਕਿ ਮੈਂ ਮੇਰੀ ਫਿਜ਼ੀਓਥੈਰੇਪੀ ਚੱਲ ਰਹੀ ਹੈ ਤੇ ਮੇਰੀ ਫਿਜ਼ੀਓਥੈਰੇਪੀ ਜਿਹੜਾ ਕਰਦਾ ਹੈ ਉਹਦਾ ਨਾਮ ਬਲਵਿੰਦਰ ਸਿੰਘ ਹੈ ਇੱਥੇ ਹੈਗਾ ਉਨੇ ਬਾਦਲ ਸਾਹਿਬ ਦੀ ਬੜੀ ਸੇਵਾ ਕੀਤੀ ਉਹਨਾਂ ਨੇ ਜਦ ਬਿਮਾਰ ਰਹੇ ਪਿਛਲੇ 10 ਸਾਲ ਉਹਨਾਂ ਨਾਲ ਹੀ ਰਹਿੰਦਾ ਸੀ ਤੇ ਉਹਨਾਂ ਦੇ ਕਮਰੇ 'ਚ ਹੀ ਮੈਂ ਫਿਜ਼ੀਓਥੈਰੇਪੀ ਕਰਦਾ ਰੋਜ਼ ਬਹਿ ਕੇ ਤੇ ਮਸ਼ੀਨਾਂ ਲੱਗੀਆਂ ਤੇ ਮੈਨੂੰ ਗੱਲਾਂ ਦੱਸਦੇ ਉਹਨਾਂ ਬਾਰੇ ਕਿਉਂਕਿ ਜਿਹੜਾ 24 ਘੰਟੇ ਰਹੇ ਜਿਹੜੀ ਵੱਡੇ ਬਾਦਲ ਸਾਹਿਬ ਨੇ ਮੈਨੂੰ ਵੀ ਕਹੀ ਤੇ ਸਾਰਿਆਂ ਨੂੰ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਸੁਖਣਾ ਚਾਹੀਦਾ ਹੈ ਉਹ ਕਹਿੰਦੇ ਲੀਡਰ ਉਹ ਕਾਮਯਾਬ ਜਿਹਦੇ ਮਨ ਚ ਕਿਤੇ ਗੁੱਸਾ ਨਾ ਆਏ ਜਿਹੜਾ ਲੀਡਰ ਵਿੱਚ ਗੁੱਸਾ ਹੈ ਨਾ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ ਜਿਹੜੇ ਲੀਡਰ ਵਿੱਚ ਮੈਂ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ ਮੈਨੂੰ ਇੱਕ ਗੱਲ ਉਹਨਾਂ ਨੇ ਸਿਖਾਈ ਤੇ ਮੈਂ ਪੱਲੇ ਬੰਨੀ ਮੈਨੂੰ ਕਹਿੰਦੇ ਸੁਖਬੀਰ ਜ਼ਿੰਦਗੀ 'ਚ ਕਾਮਯਾਬ ਉਹ ਹੁੰਦੇ ਆ ਉਹ ਆਪਣੇ ਲੋਕੀ ਜਿੰਨਾ ਮਰਜ਼ੀ ਕ੍ਰਿਟਿਸਾਈਜ਼ ਕਰਨ ਜਾਣ ਉਹਨਾਂ ਤਰਫ ਨਹੀਂ ਦੇਖਦੇ ਉਹ ਆਪਣੀ ਲਾਈਨ ਵੱਡੀ ਖਿੱਚ ਜਾਂਦੇ ਆ ਤੇ ਲਾਈਨ ਤਰਫ ਚੱਲਣ ਲੱਗ ਜਾਂਦੇ ਆ ਜਦੋਂ ਬੰਦਾ ਆਪਣੀ ਲਾਈਨ ਵੱਡੀ ਖਿੱਚ ਲੇ ਤੇ ਵਿਰੋਧੀਆਂ ਤਰਫ ਨਾ ਦੇਖੇ ਪਣੇ ਆਪ ਹੀ ਤੁਹਾਡੇ ਮਨ 'ਚ ਵੀ ਸ਼ਾਂਤੀ ਰਹੂਗੀ ਤੇ ਤੁਸੀਂ ਲੰਮਾ ਸਫ਼ਰ ਚੱਲੋਗੇ ਤੇ ਕਾਮਯਾਬੀ ਕਰੋਗੇ ਜੇ ਤੁਸੀਂ ਦੇਖਦੇ ਰਹੇ ਕਿ ਆਹ ਮੇਰਾ ਵਿਰੋਧੀ ਕੀ ਕਰ ਰਿਹਾ ਆਹ ਪਾਰਟੀ ਵਾਲਾ ਕੀ ਕਰ ਰਿਹਾ ਆਹ ਕਿਵੇਂ ਅੱਗੇ ਚੱਲ ਗਿਆ ਉਹ ਕਿਵੇਂ ਪਿੱਛੇ ਰਹਿ ਗਿਆ ਤੇ ਟੈਨਸ਼ਨ 'ਚ ਹੀ ਤੁਸੀਂ ਪਿੱਛੇ ਰਹਿ ਜਾਓਗੇ ਸੋ ਇਹ ਜੀਆਂ ਕਈ ਗੱਲਾਂ ਉਹਨਾਂ ਦੇ ਰਾਜ ਵਿੱਚ ਮੈਂ ਕਹਿ ਸਕਦਾ ਹਾਂ ਉਹਨਾਂ ਦੇ ਥੱਲੇ ਕੰਮ ਕਰਕੇ ਜਿੰਨਾ ਮੈਂ ਡਿਪਟੀ ਸੀਐਮ ਰਹਾ ਕਈ ਵਾਰ ਤਾਂ ਉਹਨਾਂ ਕੋਲੇ ਬਹਿ ਕੇ ਹੀ ਪਤਾ ਲੱਗ ਜਾਂਦਾ ਸੀ ਇੰਨਾ ਸਿੱਖੰਦਮ ਮਿਲਦਾ ਸੀ ਉਹਨਾਂ ਨਾਲ ਜਿਵੇਂ ਦੁਨੀਆ ਦੀ ਸਭ ਤੋਂ ਵੱਡੀ ਜੇ ਕੋਈ ਯੂਨੀਵਰਸਿਟੀ ਸੀ ਉਹਨਾਂ ਨਾਲ ਬਹਿ ਕੇ ਸਿੱਖਣ ਦਾ। ਕਈ ਵਾਰ ਮੈਂ ਦੇਖਿਆ ਆਪਣੇ ਜਸਦਰ ਆਹਮ ਪੂਰੇ ਗਰਮ ਆਉਂਦੇ ਸੀ। 5 ਮਿੰਟ ਚ ਉਹਨਾਂ ਨੂੰ ਜੋ ਮਿਲ ਲੈਂਦਾ ਸੀ ਐਂ ਬਰਫ ਵਾਂਗੂ ਠੰਡੇ ਹੋ ਕੇ ਜਾਂਦੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਿਸ ਕਾਮ ਵਸਤੇ ਆਏ ਆ। ਸੋ ਆਪਾਂ ਨੂੰ ਐ ਜੀਆਂ ਗੱਲਾਂ ਸਿੱਖਣ ਦੀ ਲੋੜ ਹੈ। ਉਹਨਾਂ ਦੀ ਜਿਹੜੀ ਦਿਲ ਦੀ ਜਿਹੜੀ ਖਾ ਸੀ ਨਾ ਉਹ ਨੌਜਵਾਨ ਸੀ, ਬੱਚੇ ਸੀ। ਇੱਥੇ ਵੀ ਪਿੰਡ ਦੇ ਵਿੱਚ ਜਾਂ ਜਿੱਥੇ ਵੀ ਆਉਂਦੇ ਸੀ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਪੜ੍ਹਾਈ ਤਰਫ ਇਹਨਾਂ ਨੂੰ। ਸਕਾਲਰਸ਼ਿਪ ਕਰੇ ਜਦੋਂ ਸਿਆਸਤ ਤੋਂ ਛੱਡ ਗਏ ਹੁਣ ਬਿਮਾਰ ਢਿੱਲੇ ਹੋ ਗਏ ਸੀ ਘਰੇ ਰਹਿਣ ਲੱਗੇ ਮੈਂ ਪਿਛਲੀ ਵਾਰ ਵੀ ਗੱਲ ਸੁਣਾਈ ਸੀ ਉਹਨਾਂ ਨੇ ਕਿਹਾ ਮੈਂ ਉਹਨਾਂ ਨੂੰ ਕਿਹਾ ਤੁਸੀਂ ਖੇਤੀ ਦੇਖ ਲਓ ਕਿਉਂਕਿ ਘਰੇ ਬਹਿਣਾ ਬੜਾ ਔਖਾ ਹੈ ਉਹ ਕਹਿੰਦਾ ਮੈਂ ਖੇਤੀ ਤਾਂ ਦੇਖੂੰਗਾ ਜੇ ਜਿਹੜਾ ਵੇਚਿਆ ਕਰੇਗਾ ਤੂੰ ਜੋ ਵੀ ਫਸਲ ਹੋਊਗੀ ਸਾਰਾ ਪੈਸਾ ਮੇਰੇ ਕੋਲੇ ਤੇ ਉਸ ਫਸਲ ਦਾ ਖਰਚਾ ਤੂੰ ਕਰਨਾ ਹੈ ਕਿਸ ਪੈਸਾ ਮੇਰੇ ਕੋਲ ਆਊਗਾ ਖਰਚ ਤੇਰਾ ਮੈਂ ਕਿਹਾ ਜੀ ਕੋਈ ਗੱਲ ਨਹੀਂ ਜਿੰਨੇ ਸਾਲ ਰਹੇ ਜ਼ਿੰਦਗੀ ਤੂੰ ਸੇਵਾ ਕੀਤੀ ਖਰਚਾ ਮੈਂ ਕਰਦਾ ਸੀ ਤੇ ਪੈਸਾ ਉਹਨਾਂ ਕੋਲ ਆਉਂਦਾ ਸੀ ਤੇ ਉਹ ਪੈਸੇ ਦਾ ਉਹ ਬਹਿ ਜਾਂਦੇ ਸੀ ਜਿਹੜੀਆਂ ਬੱਚੀਆਂ ਲੜਕੀਆਂ ਬੱਚੇ ਜਿਨ੍ਹਾਂ ਨੂੰ ਕੋਈ ਐਡਮਿਸ਼ਨ ਨਹੀਂ ਮਿਲਦੀ ਸੀ ਕਿਸੇ ਪੈਸੇ ਦੀ ਲੋੜ ਆ ਪੜ੍ਹਾਈ ਵਾਸਤੇ ਇੱਥੇ ਆਉਂਦੇ ਸੀ ਉਹਨਾਂ ਨੂੰ ਕਿਸੇ ਨੂੰ 20000 ਦੇ ਕਾਲਜ ਦੀ ਫੀਸ ਦੇ ਦਿਓ ਹੱਥਾਂ ਦਾ ਫੀਰ ਰਾਜ ਕਰਾ ਦਿਓ ਅਖੀਰ ਤੱਕ ਸ਼ੁਰੂ ਤੋਂ ਪੂਰੀ ਜ਼ਿੰਦਗੀ ਉਹਨਾਂ ਨੇ ਕੱਲੀ ਸੇਵਾ ਹੀ ਕੀਤੀ ਐ ਤੇ ਪਿਆਰ ਹੀ ਵੰਡਿਆ ਤੁਸੀਂ ਸਾਰੇ ਉਹਨਾਂ ਨਾਲ ਰਹੋਂ ਕਿਤੇ ਤੁਹਾਨੂੰ ਉਹ ਇਹ ਕਹਿ ਕੇ ਜਾਂ ਕੋਈ ਐਜੇ ਸ਼ਬਦ ਕਹਿ ਕੇ ਕੋਈ ਯਾਦ ਹੀ ਨਹੀਂ ਕਰ ਸਕਦਾ ਆਪਣੇ ਦੁਸ਼ਮਣ ਨੂੰ ਵੀ ਉਹ ਪਿਆਰ ਨਾਲ ਬੁਲਾਉਂਦੇ ਸੀ ਆ ਗੁਣ ਜਿਹੜੇ ਐ ਆ ਗੋਣ ਜਿਹੜੇ ਆ ਗੋਣ ਹੈ ਜਿਹੜੇ ਕਰਕੇ ਹੀ ਉਹ 5 ਵਾਰ ਮੁੱਖ ਮੰਤਰੀ ਰਹੇ ਨਹੀਂ ਤਾਂ ਆਪਾਂ ਲੜ ਲੁੜ ਕੇ ਮਸਾਂ ਇੱਕ ਵਾਰ ਸਰਪੰਚੀ ਕਰਦੇ ਆ ਤੇ ਜਦੋਂ ਸਰਪੰਚ ਬਣ ਜਾਣੇ ਆ ਫਿਰ ਸਮਝਦੇ ਆ ਕਿ ਆਪਾਂ ਟੌਪ ਦੇ ਪਹੁੰਚ ਗਏ ਫਿਰ ਆਪਣੇ ਇੱਕ ਦੂਜੇ ਨੂੰ ਵੱਡਣ ਤੇ ਲੱਗ ਜੰਨੇ ਆ ਤਾਈਓ ਦੂਜੀ ਵਾਰ ਬੰਦਾ ਬਹੁਤ ਔਖਾ ਹੁੰਦਾ ਹੈ ਜਿਹੜਾ ਇਨਸਾਨ 5 ਵਾਰ ਬਣਿਆ ਤੇ ਮੈਂ ਕਹਿਣਾ ਚਾਹਣਾ ਸਾਰਿਆਂ ਨੂੰ ਕਿ ਜੇ ਸਫਲ ਹੋਣਾ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ ਵੱਡੇ ਬਾਦਲ ਸਾਹਿਬ ਦੀ ਜ਼ਿੰਦਗੀ ਨੂੰ ਸਟੱਡੀ ਕਰ ਲੋ ਉਹਨਾਂ ਦੀ ਸੋਚ ਨੂੰ ਕਰ ਲੋ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਤੁਸੀਂ ਸਮਝ ਲੋ ਤੇ ਤੁਸੀਂ ਕਾਮਯਾਬ ਹੋਵੋਗੇ ਅੱਜ ਬੜੀ ਖੁਸ਼ੀ ਹੈ ਆਪਣੇ ਨਾਲ ਡਾਕਟਰ ਸੰਦੀਪ ਸਿੰਘ ਕੋਹਰਾ ਜੀ ਐਡਵਾਈਜ਼ਰ ਜਿਹੜੇ ਸਕਿੱਲ ਡਵੈਲਪਮੈਂਟ ਦੇ ਹੈ ਥੋੜੇ ਦਿਨ ਪਹਿਲੇ ਮੈਂ ਇਹਨਾਂ ਦੀ ਉੱਥੇ ਯੂਨੀਵਰਸਿਟੀ ਵੀ ਗਿਆ ਬਾਦਲ ਸਾਹਿਬ ਨਾਲ ਇਹਨਾਂ ਦਾ ਬਹੁਤ ਪਿਆਰ ਸੀ ਜਿਵੇਂ ਇਹਨਾਂ ਨੇ ਦੱਸਿਆ ਸਕਿੱਲ ਜਿਹੜਾ ਸਕਿੱਲ ਡਵੈਲਪਮੈਂਟ ਦਾ ਸਿਸਟਮ ਹਿੰਦੁਸਤਾਨ ਦਾ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਹੀ ਸ਼ੁਰੂ ਹੋਇਆ ਉਦੋਂ ਦੇ ਚੀਫ ਮਿਨਿਸਟਰ ਸੀ ਤੇ ਮੋਦੀ ਸਾਹਿਬ ਨੇ ਬਾਦਲ ਸਾਹਿਬ ਨੂੰ ਚੁਣਿਆ ਸੀ ਕਿਉਂਕਿ ਉਹਨੂੰ ਪਤਾ ਸੀ ਕਿ ਇਹਨਾਂ ਦੇ ਦਿਲ 'ਚ ਪੈਸ਼ਨ ਹੈ ਜਦੋਂ ਮੈਂ ਇਹਨਾਂ ਦੀ ਯੂਨੀਵਰਸਿਟੀ ਗਿਆ ਮੈਂ ਇਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਵੱਡੇ ਬਾਪੂ ਬਾਦਲ ਸਾਹਿਬ ਦੀ ਯਾਦ ਵਾਸਤੇ ਇਹ ਉਹਨਾਂ ਦਾ ਸਭ ਤੋਂ ਨੇੜਾ ਜਿਹੜਾ ਦਿਲ ਦੀ ਗੱਲ ਸੀ ਉਹ ਬੱਚਿਆਂ ਨੂੰ ਰੋਜ਼ਗਾਰ ਦੇਣਾ ਤੇ ਆਪਾਂ ਕਿਵੇਂ ਨਾ ਕਿਵੇਂ ਬਾਦਲ ਪਿੰਡ ਵਿੱਚ ਮੈਂ ਸਾਰੀ ਜਗਾ ਦੇ ਦੇਵਾਂਗਾ ਸਾਰਾ ਕੁਝ ਦੇ ਦੇਵਾਂਗਾ ਇੱਕ ਆਪਾਂ ਸਕਿੱਲ ਸੈਂਟਰ ਮੈਂ ਤਾਂ ਚਾਹੁੰਦਾ ਸਕਿੱਲ ਯੂਨੀਵਰਸਿਟੀ ਦਾ ਕਪਲ ਲੈ ਕੇ ਜਾਵਾਂਗੇ ਤੇ ਮੈਨੂੰ ਕਿਉਂਕਿ ਐਡਵਾਈਜ਼ਰ ਗਵਰਨਮੈਂਟ ਆਫ ਇੰਡੀਆ ਦੇ ਹੈ ਮੈਨੂੰ ਕਹਿੰਦੇ ਜੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੋਊਗੀ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਮੈਂ ਕਿਵੇਂ ਨਾ ਕਿਵੇਂ ਕਰਾ ਕੇ ਦਿਨਾ ਤੇ ਮੈਂ ਤੁਹਾਨੂੰ ਆਖਦਾ ਕਿ ਅੱਜ ਉਹਨਾਂ ਨੇ ਦੇਖੋ ਇਹ ਹਿੰਦੁਸਤਾਨ ਦਾ ਦੂਜਾ ਸੈਂਟਰ ਹੈ ਇੱਕ ਭੁਵਨੇਸ਼ਵਰ ਚ ਹੈ ਤੇ ਇਹ ਦੂਜਾ ਤੇ ਬਾਦਲ ਸਾਹਿਬ ਦੇ ਨਾਂ ਤੇ ਗਵਰਨਮੈਂਟ ਆਫ ਇੰਡੀਆ ਨੇ ਅ ਪ੍ਰਕਾਸ਼ ਸਿੰਘ ਬਾਦਲ ਸਕਿੱਲ ਡਿਵੈਲਪਮੈਂਟ ਸੈਂਟਰ ਬਾਦਲਪਿੰਡ ਵਿੱਚ ਜਿੱਥੇ 2000 ਬੱਚਿਆਂ ਨੂੰ ਹਰ ਸਾਲ ਸਕਿੱਲ ਟ੍ਰੇਨਿੰਗ ਦਿੱਤੀ ਜਾਊਗੀ ਜੀ ਦੇ ਕਰਕੇ ਉਹ ਡਾਇਰੈਕਟ ਨੌਕਰੀਆਂ ਲੈ ਸਕਣ ਮੈਂ ਇੱਕ ਬੇਨਤੀ ਕਰਨਾ ਚਾਹਣਾ ਜਿਵੇਂ ਸਿੰਘ ਸਾਹਿਬ ਜੀ ਨੇ ਬੜੇ ਵਧੀਆ ਵਿਚਾਰ ਰੱਖੇ ਤੇ ਸਿੱਖ ਧਰਮ ਦੀ ਤੇ ਸਿੱਖਾਂ ਦੀ ਵਿਆਖਿਆ ਕਰਕੇ ਦੱਸਿਆ ਕਿ ਸਿੱਖ ਕੌਣ ਹੈ ਸਿੱਖ ਉਹ ਹੈ ਜਿਹੜਾ ਸਰਬੱਤ ਦਾ ਭਲਾ ਸੋਚਦਾ ਹੈ ਸਿੱਖ ਸੱਚਾ ਉਹ ਹੈ ਜਿਹੜਾ ਦੂਜਾਂ ਦੀ ਮਦਦ ਕਰਦਾ ਹੈ ਕਿ ਨੁਕਸਾਨ ਕਰਨ ਵਾਲਾ ਉਹ ਸਿੱਖ ਨਹੀਂ ਹੈ ਸੱਚਾ ਸਿੱਖ ਤੂੰ ਐਸ ਕਰਕੇ ਜਿਹੜਾ ਬਾਦਲ ਸਾਹਿਬ ਦੀ ਜਿਹੜੀ ਸੋਚ ਰਹੀ ਹੈ 50% ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸ phục ਸੇਵਾਦਾਰ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ ਉਹ ਹੀ ਸੋਚ ਜਿਵੇਂ ਬਾਦਲ ਸਾਹਿਬ ਦੀ 70 ਸਾਲ ਦੀ ਸੋਚ ਉਹੀ ਸੋਚ ਕਾਲੀ ਦਲ ਦੀ ਹੈ ਤੇ ਉਹੀ ਸੋਚ ਨੂੰ ਆਪ ਅੱਗੇ ਲੈ ਕੇ ਜਾਣਾ ਹੈ ਉਹੀ ਸੋਚ ਨਹੀਂ ਆਪ ਆਪਣੀ ਕੌਮ ਦੀ ਚੜ੍ਹਦੀ ਕਲਾ ਕਰਾਉਣੀ ਹੈ ਤੇ ਉਹੀ ਸੋਚ ਦੇ ਨਾਲ ਹੀ ਆਪਾਂ ਪੰਜਾਬ ਨੂੰ ਤਗੜਾ ਕਰਨਾ ਹੈ ਪੰਜਾਬ ਆਪਣਾ ਘਰ ਹੈ ਇੱਥੇ ਅਮਨ ਸ਼ਾਂਤੀ ਰੱਖਣੀ ਭਾਈਚਾਰਕ ਸਾਂਝ ਰੱਖਣੀ ਆਪਣੀ ਸਾਰਿਆਂ ਦਾ ਫਰਜ਼ ਹੈ ਤੇ ਮੈਂ ਕਹਿਣਾ ਚਾਹਣਾ ਜਿਵੇਂ ਬਾਦਲ ਸਾਹਿਬ ਨੇ ਹਰ ਕੁਛ ਕੁਰਬਾਨ ਕਰਨ ਨੂੰ ਤਿਆਰ ਸੀ ਭਾਈਚਾਰੇ ਇਕ ਸਾਂਝ ਵਾਸਤੇ ਅਮਨ ਸ਼ਾਂਤੀ ਵਾਸਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਅੱਜ ਉਹਨਾਂ ਦੀ ਬਰਸੀ ਤੇ ਮੈਂ ਐਲਾਨ ਕਰਦਾ ਮੈਂ ਵੀ ਜੋ ਕੁਛ ਕਰਨਾ ਬਏ ਕੋਈ ਕੁਰਬਾਨੀ ਕਰੀ ਬਏ ਪਰ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ ਪੰਜਾਬ ਵਿੱਚ ਭਾਈਚਾਰੇ ਇਕ ਸਾਂਝ ਵਿੱਚ ਦਰੇੜ ਨਹੀਂ ਉਪਾਉਣ ਦੇਉਣ ਦੇਵਾਂਗੇ ਤੇ ਪੰਜਾਬ ਦੀ ਤਰੱਕੀ ਸਾਡਾ ਇੱਕੋ ਹੀ ਮਕਸਦ ਹੈ ਪੰਜਾਬ ਨੂੰ ਵਾਪਸ ਨੰਬਰ 1 ਬਣਾਉਣਾ ਉਹ ਵਾਪਸ ਆਏ ਸਹੀ ਪੰਜਾਬ ਵਿੱਚ ਜਿਵੇਂ ਤੁਸੀਂ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ ਪਠਾਨਕੋਟ ਤੋਂ ਲੈ ਕੇ ਡੇਰਾ ਬੱਸੀ ਤੋਂ ਲੈ ਕੇ ਤੁਸੀਂ ਕੋਨੇ-ਕੋਨੇ ਤੋਂ ਅੱਜ ਸਫ਼ਰ ਕਰਕੇ ਆਏ ਹੋ ਤੁਹਾਨੂੰ ਮਾਣ ਹੈ ਸਾਡੇ ਕਾਲੀ ਵਰਕਰਾਂ ਨੂੰ ਮਾਣ ਹੈ ਕੀ ਜੋ ਕੁਝ ਵੀ ਤੁਸੀਂ ਦੇਖਦੇ ਹੋ ਆਪਣੇ ਆਪਣੇ ਘਰਾਂ ਚੋਂ ਦੇਖਦੇ ਆਏ ਹੋ ਜੋ ਜੋ ਚੀਜ਼ਾਂ ਦਾ ਤੁਸੀਂ ਕੋਲੋਂ ਦੀ ਚਲੰਗੇ ਹੋ ਸਾਰੀ ਕੁਝ ਤੁਹਾਡੀ ਸਰਕਾਰ ਨੇ ਬਣਾਈਆਂ ਇੱਕ ਵੀ ਨਿਸ਼ਾਨੀ ਆਪਣੇ ਪਿੰਡ ਤੋਂ ਚੱਲ ਕੇ ਤੁਸੀਂ ਦੇਖ ਲਿਓ ਹੁਣ ਵਾਪਸ ਜਾ ਕੇ ਤੁਸੀਂ ਫਿਰ ਤੋਂ ਧਿਆਨ ਦਿਓ ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੋਊਗੀ ਆ ਸਾਰੀਆਂ ਚੀਜ਼ਾਂ ਤੁਹਾਡੀ ਪਾਰਟੀ ਦੀਆਂ ਕਿਉਂਕਿ ਸਹੀ ਮੈਨੇ ਦੇ ਪੰਜਾਬ ਦੀ ਵਾਰਸ ਸ਼੍ਰੋਮਣੀ ਕਾਲੀ ਦਲ ਹੈ ਆ ਆਪਣੇ ਵਾਸਤੇ ਆਪਣੀ ਜਾਨ ਹੈ ਪੰਜਾਬ ਆਪਣਾ ਜਾਨ ਹੈ ਸਾਰਾ ਕੁਝ ਆਪਣਾ ਜਾਨ ਹੈ ਦੂਜੀਆਂ ਪਾਰਟੀਆਂ ਦਾ ਕੋਈ ਇੰਨਾ ਲਗਾ ਨਹੀਂ ਜੋ ਲਗਾ ਪੰਜਾਬ ਦਾ ਜੋ ਪੰਜਾਬ ਵਾਸਤੇ ਆਪਾਂ ਸੋਚ ਸਕਦੇ ਆ ਉਹ ਦੂਜੀਆਂ ਪਾਰਟੀਆਂ ਨਹੀਂ ਸੋਚ ਸਕਦੀਆਂ ਇਸ ਕਰਕੇ ਮੈਂ ਧੰਨਵਾਦ ਕਰਦਾ ਸਮੂਚੀ ਲੀਡਰਸ਼ਿਪ ਦਾ ਵਰਕਰ ਸਰਬਾਨ ਦਾ ਸਤਕਾਰ ਨਾਲ ਸਿਰ ਝੁਕਾਉਣਾ ਹੈ ਸਿੰਘ ਸਾਹਿਬ ਜਸਦਰ ਸਾਹਿਬ ਆਏ ਆਂ ਮਹਾਂਪੁਰ ਕਾ ਇਹ ਅੱਜ ਸਾਰੇ ਬਾਪੂ ਬਾਦਲ ਨੂੰ ਯਾਦ ਕਰਨ ਵਾਸਤੇ ਇੱਥੇ ਆਇਓ ਤੇ ਬਾਪੂ ਬਾਦਲ ਦੀ ਯਾਦ ਨੂੰ ਆਪਣੇ ਦਿਲ 'ਚ ਰੱਖਿਓ ਤੇ ਉਹਨਾਂ ਦੀ ਸੋਚ ਨੂੰ ਆਪਣੇ ਦਿਲ 'ਚ ਰੱਖਿਓ ਉਹ ਸੋਚ ਲੈ ਕੇ ਆਪਾਂ ਕਾਲੀ ਦਲ ਨੂੰ ਵਾਪਸ ਉਸੇ ਬਲੰਦੀਆਂ 'ਚ ਲੈ ਕੇ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ